ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਪਰਿਵਾਰਕ ਕਹਾਣੀ। ਕਹਾਣੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਹਾਣੀ ਨੂੰ ਪੂਰਾ ਸੁਣਿਓ। ਕਹਾਣੀ ਸੁਣਨ ਤੋਂ ਬਾਅਦ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਿਓ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਵਿੱਚ ਇੱਕ ਗੁਰਵੀਰ ਨਾਂ ਦਾ ਮੁੰਡਾ ਰਹਿੰਦਾ ਸੀ। ਉਸ ਦੇ ਘਰ ਵਿੱਚ ਉਸ ਦੇ ਪਾਪਾ, ਉਸ ਦੀ ਮੰਮੀ ਤੇ ਇੱਕ ਉਸ ਦੀ ਭੈਣ ਸੀ। ਗੁਰਵੀਰ 12ਵੀਂ ਜਮਾਤ ਵਿੱਚ ਪੜ੍ਹਦਾ ਤੇ ਉਹਦੇ ਨਾਲ ਉਹਦੀ ਕਲਾਸ ਵਿੱਚ ਪ੍ਰੀਤ ਨਾਮ ਦੀ ਇੱਕ ਕੁੜੀ ਪੜ੍ਹਦੀ ਸੀ। ਉਹ ਗੁਰਵੀਰ ਨੂੰ ਪਸੰਦ ਕਰਦੀ ਸੀ। ਉਹ ਚਾਹੁੰਦੀ ਸੀ ਕਿ ਸਕੂਲ ਦੇ ਆਖਰੀ ਦਿਨ ਉਹ ਗੁਰਵੀਰ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਦੇਵੇ। ਉਹ ਗੁਰਵੀਰ ਨੂੰ ਮਿਲਣ ਜਾਂਦੀ ਆ, ਪਰ ਗੁਰਵੀਰ ਹੋਰ ਬਹੁਤ ਸਾਰੇ ਮੁੰਡਿਆਂ ਨਾਲ ਖੜ੍ਹਾ ਸੀ, ਜਿਸ ਕਰਕੇ ਉਹ ਉਸ ਨੂੰ ਬੁਲਾਉਣ ਦੀ ਹਿੰਮਤ ਨਹੀਂ ਕਰਦੀ ਅਤੇ ਉੱਥੋਂ ਵਾਪਸ ਆ ਜਾਂਦੀ ਆ। 12ਵੀਂ ਤੋਂ ਬਾਅਦ ਪ੍ਰੀਤ ਕੋਰਸ ਕਰਨ ਲੱਗ ਜਾਂਦੀ ਆ। ਉਹ ਇੱਕ ਕੋਚਿੰਗ ਸੈਂਟਰ ਵਿੱਚ ਦਾਖਲਾ ਵੀ ਲੈ ਲੈਂਦੀ ਆ। ਇਤਫਾਕ ਨਾਲ ਉੱਥੇ ਹੀ ਗੁਰਵੀਰ ਵੀ ਕੋਚਿੰਗ ਲਈ ਦਾਖਲਾ ਲੈ ਲੈਂਦਾ ਹੈ। ਪ੍ਰੀਤ ਦੇ ਘਰ ਪਰਿਵਾਰ ਵਾਲਿਆਂ ਕੋਲ ਕੋਈ ਜ਼ਿਆਦਾ ਪੈਸੇ ਨਹੀਂ ਸੀ। ਉਸ ਦਾ ਪਿਤਾ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦਾ ਅਤੇ ਉਹ ਗਰੀਬੀ ਦੇ ਵਿੱਚ ਹੀ ਵੱਡੀ ਹੋਈ ਸੀ। ਉਹਨਾਂ ਦੇ ਘਰ ਦੀ ਆਰਥਿਕ ਹਾਲਤ ਠੀਕ ਠਾਕ ਹੀ ਸੀ। ਹੁਣ ਜਦੋਂ ਉਹ ਕੋਚਿੰਗ ਸੈਂਟਰ ਵਿੱਚ ਗੁਰਵੀਰ ਨੂੰ ਵੇਖਦੀ ਆ ਤਾਂ ਉਸ ਦੀ ਖੁਸ਼ੀ ਦੀ ਕੋਈ ਸੀਮਾ ਨਹੀਂ ਰਹਿੰਦੀ। ਉਹ ਇਹ ਸੋਚਦੀ ਆ ਕਿ ਰੱਬ ਵੀ ਸ਼ਾਇਦ ਸਾਨੂੰ ਮਿਲਾਉਣਾ ਚਾਹੁੰਦਾ। ਇੱਕ ਦਿਨ ਉਹ ਮੌਕਾ ਵੇਖ ਕੇ ਗੁਰਵੀਰ ਕੋਲ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੰਦੀ ਆ। ਜਿਵੇਂ ਹੀ ਪ੍ਰੀਤ ਨੇ ਗੁਰਵੀਰ ਨੂੰ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਤਾਂ ਉਹ ਵੀ ਮੰਨ ਗਿਆ, ਕਿਉਂਕਿ ਮਨ ਹੀ ਮਨ ਉਹ ਵੀ ਉਸ ਨੂੰ ਪਸੰਦ ਕਰਦਾ ਸੀ ਅਤੇ ਉਹ ਕਹਿੰਦਾ ਕਿ ਹਾਂ ਪ੍ਰੀਤ, ਮੈਂ ਵੀ ਤੈਨੂੰ ਪਸੰਦ ਕਰਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ ਅਤੇ ਉਹਨਾਂ ਦੇ ਪਿਆਰ ਨੂੰ 4 ਸਾਲ ਬੀਤ ਜਾਂਦੇ ਆ। ਇੱਕ ਦਿਨ ਜਦੋਂ ਪ੍ਰੀਤ ਘਰੋਂ ਜਾਂਦੀ ਆ ਤਾਂ ਉਸ ਨੂੰ ਪਤਾ ਲੱਗਦਾ ਕਿ ਉਸ ਦੇ ਘਰ ਵਿੱਚ ਉਸ ਦੇ ਵਿਆਹ ਦੀ ਗੱਲ ਚੱਲ ਰਹੀ ਆ। ਉਸ ਦੇ ਘਰ ਦੇ ਉਹਦੇ ਲਈ ਮੁੰਡਾ ਲੱਭ ਰਹੇ ਨੇ। ਉਹ ਗੁਰਵੀਰ ਨੂੰ ਫੋਨ ਕਰਕੇ ਸਾਰੀ ਗੱਲ ਦੱਸਦੀ ਆ ਕਿ ਮੈਨੂੰ ਲੱਗਦਾ ਮੇਰੇ ਘਰ ਦੇ ਮੇਰਾ ਵਿਆਹ ਕਰਨਾ ਚਾਹੁੰਦੇ ਆ। ਉਹ ਗੱਲ ਸੁਣ ਕੇ ਗੁਰਵੀਰ ਨੂੰ ਚਿੰਤਾ ਹੋ ਜਾਂਦੀ ਆ ਤੇ ਉਹ ਉਸ ਨੂੰ ਕਹਿੰਦਾ ਕਿ ਤੂੰ ਪਿਆਰ ਤਾਂ ਮੈਨੂੰ ਕਰਦੀ ਆ, ਪਸੰਦ ਮੈਨੂੰ ਕਰਦੀ ਆ ਤੇ ਵਿਆਹ ਵੀ ਤਾਂ ਮੇਰੇ ਨਾਲ ਹੀ ਕਰਵਾਵੇਂਗੀ। ਉਹ ਉਸ ਨੂੰ ਕਹਿੰਦਾ ਕਿ ਤੂੰ ਆਪਣੇ ਘਰੇ ਆਪਣੇ ਪਿਆਰ ਬਾਰੇ ਦੱਸ ਦੇ ਅਤੇ ਦੱਸ ਦੇ ਕਿ ਮੈਂ ਤਾਂ ਗੁਰਵੀਰ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਇਹ ਸੁਣ ਕੇ ਪ੍ਰੀਤ ਸਾਰੀ ਗੱਲ ਸੋਚਦੀ ਆ ਅਤੇ ਆਪਣੇ ਘਰ ਗੁਰਵੀਰ ਬਾਰੇ ਦੱਸ ਦਿੰਦੀ ਆ। ਪ੍ਰੀਤ ਦਾ ਪਿਤਾ ਗੁਰਵੀਰ ਬਾਰੇ ਪੁੱਛਣ ਲੱਗਿਆ ਤਾਂ ਉਹ ਦੱਸਦੀ ਆ ਕਿ ਉਹ ਆਪਣੇ ਵਰਗੇ ਹੀ ਮਿਡਲ ਪਰਿਵਾਰ ਤੋਂ ਆ। ਉਹ ਪਰਿਵਾਰ ਦਾ ਇਕਲੌਤਾ ਮੁੰਡਾ ਅਤੇ ਬਹੁਤ ਹੀ ਚੰਗੇ ਸੁਭਾਅ ਦਾ।
ਪ੍ਰੀਤ ਦਾ ਪਿਤਾ ਸੋਚਣ ਤੋਂ ਬਾਅਦ ਕਹਿੰਦਾ ਕਿ ਠੀਕ ਆ, ਜੇ ਤੈਨੂੰ ਉਹ ਮੁੰਡਾ ਪਸੰਦ ਆ ਤਾਂ ਫਿਰ ਆਪਾਂ ਉਹਦੇ ਪਰਿਵਾਰ ਨਾਲ ਗੱਲ ਕਰ ਲੈਂਦੇ ਹਾਂ। ਗੁਰਵੀਰ ਵੀ ਆਪਣੇ ਘਰ ਵਿੱਚ ਪ੍ਰੀਤ ਬਾਰੇ ਸਾਰੀ ਗੱਲ ਦੱਸ ਦਿੰਦਾ। ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਇਸ ਤੋਂ ਬਾਅਦ ਪ੍ਰੀਤ ਸਹੁਰੇ ਘਰ ਚਲੀ ਜਾਂਦੀ ਆ। ਉਹ ਆਪਣੇ ਸਹੁਰੇ ਪਰਿਵਾਰ ਵਿੱਚ ਵਧੀਆ ਰਹਿੰਦੀ ਆ। ਇੱਕ ਦਿਨ ਗੁਰਵੀਰ ਕਹਿੰਦਾ ਕਿ ਪ੍ਰੀਤ, ਸਾਨੂੰ ਆਪਣੀ ਪੜ੍ਹਾਈ ਦਾ ਕੀ ਫਾਇਦਾ ਹੋਇਆ? ਅਸੀਂ ਕੰਪਿਊਟਰ ਦਾ ਡਿਪਲੋਮਾ ਤਾਂ ਕਰ ਲਿਆ, ਜੇ ਅਸੀਂ ਦੋਵੇਂ ਨੌਕਰੀ ਕਰਨ ਲੱਗ ਜਾਈਏ ਤਾਂ ਸਾਡੀ ਜ਼ਿੰਦਗੀ ਹੋਰ ਵੀ ਵਧੀਆ ਹੋ ਜੂ। ਪ੍ਰੀਤ ਨੂੰ ਵੀ ਇਹ ਗੱਲ ਬਹੁਤ ਵਧੀਆ ਲੱਗਦੀ ਆ। ਗੁਰਵੀਰ ਆਪਣੇ ਮੰਮੀ ਪਾਪਾ ਨਾਲ ਗੱਲ ਕਰਦਾ, ਉਹ ਉਹਨਾਂ ਦੋਨਾਂ ਦੇ ਗੱਲ ਦੀ ਹਾਮੀ ਭਰ ਦਿੰਦੇ ਆ। ਉਹ ਦੋਵੇਂ ਇੱਕ ਕੰਪਨੀ ਵਿੱਚ ਅਪਲਾਈ ਕਰਦੇ ਆ ਅਤੇ ਜਿੱਥੇ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਆ। ਦੋਨੋਂ ਪਤੀ ਪਤਨੀ ਨੌਕਰੀ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਉਸ ਨੌਕਰੀ ਤੋਂ ਘਰ ਦੀ ਦੂਰੀ 20 ਕਿਲੋਮੀਟਰ ਸੀ ਅਤੇ ਹਰ ਰੋਜ਼ ਕਾਫੀ ਸਮਾਂ ਰਸਤੇ ਵਿੱਚ ਹੀ ਬੀਤ ਜਾਂਦਾ ਸੀ। ਦੋਵੇਂ ਸੋਚਦੇ ਆ ਕਿ ਕਿਉਂ ਨਾ ਇੱਥੇ ਹੀ ਇੱਕ ਘਰ ਕਿਰਾਏ 'ਤੇ ਲੈ ਲਈਏ। ਗੁਰਵੀਰ ਆਪਣੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦਾ। ਘਰ ਦੇ ਵੀ ਇਸ ਗੱਲ ਲਈ ਸਹਿਮਤ ਹੋ ਜਾਂਦੇ ਆ ਅਤੇ ਕਹਿੰਦੇ ਆ ਕਿ ਹਾਂ, ਨੇੜੇ 'ਤੇ ਇੱਕ ਘਰ ਕਿਰਾਏ 'ਤੇ ਲੈ ਲਓ ਅਤੇ ਉੱਥੇ ਰਹਿਣ ਲੱਗ ਜਾਓ, ਕਿਉਂਕਿ ਰਸਤੇ ਵਿੱਚ ਤੁਸੀਂ ਇੰਨੀ ਦੂਰ ਆਉਂਦੇ ਜਾਂਦੇ ਹੋ, ਕਿੰਨਾ ਸਮਾਂ ਖਰਾਬ ਹੁੰਦਾ ਅਤੇ ਨਾਲੇ ਖਰਚਾ ਹੁੰਦਾ ਗਾ। ਹੁਣ ਗੁਰਵੀਰ ਕੰਪਨੀ ਜਿੱਥੇ ਉਹ ਜਿਹੜੀ ਕੰਪਨੀ ਦੇ ਵਿੱਚ ਨੌਕਰੀ ਕਰਦਾ, ਉੱਥੇ ਨੇੜੇ ਹੀ ਇੱਕ ਘਰ ਵੇਖ ਲੈਂਦਾ ਅਤੇ ਦੋਵੇਂ ਪਤੀ ਪਤਨੀ ਉੱਥੇ ਖੁਸ਼ੀ-ਖੁਸ਼ੀ ਰਹਿਣ ਲੱਗਦੇ ਆ। ਹੁਣ ਉਹ ਆਰਾਮ ਨਾਲ ਆਪਣੀ ਜ਼ਿੰਦਗੀ ਜਿਉਣ ਲੱਗਦੇ ਆ। ਦੋਵਾਂ ਵਿਚਕਾਰ ਡੂੰਘੀ ਮੁਹੱਬਤ ਸੀ। ਉਹਨਾਂ ਵਿੱਚ ਕਦੇ ਕਿਸੇ ਮੁੱਦੇ 'ਤੇ ਜ਼ਿਆਦਾ ਬਹਿਸ ਨਹੀਂ ਸੀ ਹੁੰਦੀ। ਪ੍ਰੀਤ ਦੀ ਇੱਕੋ ਹੀ ਇੱਛਾ ਸੀ, ਉਹ ਗੁਰਵੀਰ ਨੂੰ ਕਹਿੰਦੀ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇੱਕ ਵਾਰ ਵਿਦੇਸ਼ ਘੁੰਮ ਕੇ ਆਉਣਾ ਚਾਹੁੰਦੀ ਹਾਂ। ਮੈਂ ਇੱਕ ਵਾਰ ਜਹਾਜ਼ ਵਿੱਚ ਬੈਠਣਾ ਚਾਹੁੰਦੀ ਹਾਂ ਅਤੇ ਵੇਖਦੀ ਹਾਂ ਕਿ ਬਾਹਰਲੇ ਲੋਕਾਂ ਦੀ ਜ਼ਿੰਦਗੀ ਕਿਵੇਂ ਆ। ਗੁਰਵੀਰ ਕਹਿੰਦਾ ਕਿ ਕੁਝ ਪੈਸੇ ਕਮਾ ਲਈਏ, ਉਸ ਤੋਂ ਬਾਅਦ ਅਸੀਂ ਬਾਹਰ ਘੁੰਮਣ ਜ਼ਰੂਰ ਜਾਵਾਂਗੇ। ਹੌਲੀ-ਹੌਲੀ ਉਹਨਾਂ ਦੇ ਵਿਆਹ ਨੂੰ 4 ਸਾਲ ਹੋ ਗਏ। 4 ਸਾਲਾਂ ਵਿੱਚ ਵੀ ਉਹ ਇੰਨਾ ਪੈਸਾ ਨਹੀਂ ਕਮਾ ਸਕੇ ਕਿ ਜਿਹਦੇ ਨਾਲ ਉਹ ਬਾਹਰ ਘੁੰਮਣ ਜਾ ਸਕਣ, ਕਿਉਂਕਿ ਇਸ ਦੌਰਾਨ ਗੁਰਵੀਰ ਦੇ ਪਿਤਾ ਜੀ ਬਿਮਾਰ ਹੋ ਗਏ ਸੀ ਅਤੇ ਉਹਨਾਂ ਦੇ ਪਿਤਾ ਦੇ ਇਲਾਜ 'ਤੇ ਕਾਫੀ ਪੈਸੇ ਲੱਗ ਗਏ। ਪ੍ਰੀਤ ਕਈ ਵਾਰ ਇਸ ਮਾਮਲੇ ਨੂੰ ਲੈ ਕੇ ਉਦਾਸ ਹੋ ਜਾਂਦੀ ਅਤੇ ਗੁਰਵੀਰ ਨਾਲ ਲੜਦੀ ਰਹਿੰਦੀ ਕਿ ਮੈਨੂੰ ਨਹੀਂ ਲੱਗਦਾ ਕਿ ਅਸੀਂ ਕਦੇ ਘੁੰਮਣ ਜਾ ਸਕਾਂਗੇ, ਪਰ ਗੁਰਵੀਰ ਉਸ ਨੂੰ ਸਮਝਾ ਦਿੰਦਾ। ਸਮਾਂ ਲੰਘ ਰਿਹਾ ਸੀ। ਹੁਣ ਜਿਸ ਕੰਪਨੀ ਵਿੱਚ ਦੋਨੋਂ ਪਤੀ ਪਤਨੀ ਕੰਮ ਕਰਦੇ ਸੀ, ਉੱਥੋਂ ਦੇ ਬੌਸ ਦੀ ਬਦਲੀ ਹੋ ਜਾਂਦੀ ਆ ਅਤੇ ਜੋ ਨਵਾਂ ਬੌਸ ਸੀ, ਉਹਦਾ ਨਾਮ ਅਦਿੱਤਿਆ ਸੀ। ਪ੍ਰੀਤ ਬਹੁਤ ਸੋਹਣੀ ਸੀ ਅਤੇ ਅਦਿੱਤਿਆ ਦੀ ਨਜ਼ਰ ਪ੍ਰੀਤ 'ਤੇ ਪੈ ਜਾਂਦੀ ਆ। ਉਹ ਕਿਸੇ ਵੀ ਤਰੀਕੇ ਨਾਲ ਪ੍ਰੀਤ ਨੂੰ ਆਪਣਾ ਬਣਾਉਣਾ ਚਾਹੁੰਦਾ। ਉਹ ਇੱਕ ਕੁੜੀ ਤੋਂ ਪ੍ਰੀਤ ਬਾਰੇ ਪੁੱਛਣਾ ਸ਼ੁਰੂ ਕਰ ਦਿੰਦਾ ਅਤੇ ਪੁੱਛਣ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਕਿ ਪ੍ਰੀਤ ਦਾ ਸੁਪਨਾ ਵਿਦੇਸ਼ ਜਾਣ ਦਾ ਹੈ। ਉਹ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦਾ ਹੈ। ਉਹ ਪ੍ਰੀਤ ਨੂੰ ਆਪਣਾ ਸੁਪਨਾ ਪੂਰਾ ਕਰਨ ਲਈ ਕਹਿਣ ਲੱਗਦਾ ਹੈ ਕਿ ਜੇ ਤੂੰ ਚਾਹੇ ਤਾਂ ਤੂੰ ਸੁਪਨਾ ਪੂਰਾ ਕਰ ਸਕਦੀ ਆਂ।
ਜਦੋਂ ਪ੍ਰੀਤ ਨੇ ਇਹ ਸੁਣਿਆ, ਪਹਿਲਾਂ ਤਾਂ ਉਸਨੂੰ ਇਹ ਗੱਲ ਅਜੀਬ ਲੱਗੀ, ਪਰ ਫਿਰ ਉਹ ਸੋਚਦੀ ਆ ਕਿ ਹੋ ਸਕਦਾ ਕਿ ਬੌਸ ਆਪਣੇ EMPLOYEES ਨੂੰ ਕਿਤੇ ਘੁਮਾਉਣ ਦਾ ਪ੍ਰੋਗਰਾਮ ਬਣਾ ਰਿਹਾ ਹੋਵੇ। ਪ੍ਰੀਤ ਦਾ ਸੁਪਨਾ ਉਸਦੇ ਸਿਰ 'ਤੇ ਚੜ੍ਹ ਕੇ ਬੋਲ ਰਿਹਾ ਸੀ ਕਿ ਉਸਨੂੰ ਗਲਤ ਸਹੀ ਦਿਖਾਈ ਨਹੀਂ ਦਿੱਤਾ। ਇਸ ਬਾਰੇ ਉਹ ਗੁਰਵੀਰ ਨਾਲ ਗੱਲ ਕਰਦੀ ਆ ਤੇ ਦੱਸਦੀ ਆ ਕਿ ਬੌਸ ਮੈਨੂੰ ਵਿਦੇਸ਼ ਘੁਮਾਉਣ ਲਈ ਕਹਿ ਰਿਹਾ, ਜੇ ਤੁਸੀਂ ਚਾਹੋ ਤਾਂ। ਪਰ ਗੁਰਵੀਰ ਉਸਨੂੰ ਮਨ੍ਹਾ ਕਰ ਦਿੰਦਾ। ਉਹ ਜਾਣਦਾ ਸੀ ਕਿ ਬੌਸ ਕਿਹੋ ਜਿਹਾ ਹੈ। ਇਸ ਕਾਰਨ ਉਹ ਪ੍ਰੀਤ ਨੂੰ ਕਹਿੰਦਾ ਹੈ ਕਿ ਤੂੰ ਉਸਦੇ ਜਾਲ ਵਿੱਚ ਨਾ ਫਸ, ਕਿਉਂਕਿ ਉਹ ਚੰਗਾ ਆਦਮੀ ਨਹੀਂ ਆ, ਮੈਂ ਉਸਨੂੰ ਚੰਗੀ ਤਰ੍ਹਾਂ ਜਾਣਦਾ। ਇਹ ਸੁਣ ਕੇ ਪ੍ਰੀਤ ਗੁਰਵੀਰ ਨਾਲ ਲੜਨ ਲੱਗ ਜਾਂਦੀ ਆ ਤੇ ਕਹਿੰਦੀ ਆ ਕਿ ਤੁਸੀਂ ਮੈਨੂੰ ਕਿਤੇ ਨਹੀਂ ਲੈ ਕੇ ਗਏ ਅਤੇ ਕੋਈ ਹੋਰ ਘੁਮਾਉਣ ਲਈ ਕਹਿ ਰਿਹਾ, ਤੁਸੀਂ ਉਸ ਵਿੱਚ ਵੀ ਬੁਰਾਈਆਂ ਲੱਭਣ ਲੱਗ ਗਏ। ਇਸ ਤੋਂ ਬਾਅਦ ਪਤੀ ਪਤਨੀ ਵਿੱਚ ਥੋੜ੍ਹੀ ਜਿਹੀ ਲੜਾਈ ਹੁੰਦੀ ਆ ਅਤੇ ਲੜਾਈ ਤੋਂ ਬਾਅਦ ਦੋਨੋਂ ਪਤੀ ਪਤਨੀ ਇੱਕ ਦੂਜੇ ਤੋਂ ਨਾਰਾਜ਼ ਹੋ ਜਾਂਦੇ ਨੇ। ਅਗਲੇ ਦਿਨ ਪ੍ਰੀਤ ਜਦੋਂ ਕੰਮ 'ਤੇ ਜਾਂਦੀ ਆ ਤਾਂ ਉਸਦਾ ਬੌਸ ਉਸਨੂੰ ਦੁਬਾਰਾ ਪੁੱਛਦਾ ਕਿ ਪ੍ਰੀਤ, ਦੱਸ ਕੀ ਹੋਇਆ, ਜਾਣਾ ਨਹੀਂ ਤੂੰ? ਜੇ ਤੂੰ ਜਾਣਾ ਤਾਂ ਮੈਂ ਤੇਰੇ ਸੁਪਨੇ ਨੂੰ ਪੂਰਾ ਕਰ ਸਕਦਾ। ਉਸ ਤੋਂ ਬਾਅਦ ਪ੍ਰੀਤ ਕਹਿੰਦੀ ਆ ਕਿ ਠੀਕ ਹੈ ਸਰ, ਜਦੋਂ ਵੀ ਤੁਸੀਂ ਚਾਹੋ ਆਪਾਂ ਚਲੇ ਜਾਵਾਂਗੇ, ਕੋਈ ਸਮੱਸਿਆ ਨਹੀਂ। ਇਹ ਕਹਿ ਕੇ ਉਹ ਆਪਣਾ ਕੰਮ ਕਰਦੀ ਰਹਿੰਦੀ ਆ। ਸ਼ਾਮ ਹੋ ਜਾਂਦੀ ਆ ਤੇ ਘਰ ਆਉਂਦੇ ਹੀ ਉਹ ਗੁਰਵੀਰ ਨਾਲ ਇਸ ਬਾਰੇ ਚੰਗੀ ਤਰ੍ਹਾਂ ਗੱਲ ਕਰਨ ਦਾ ਫੈਸਲਾ ਕਰਦੀ ਆ। ਉਹ ਕਹਿੰਦੀ ਆ ਕਿ ਬੌਸ ਮੈਨੂੰ ਵਿਦੇਸ਼ ਭੇਜ ਰਿਹਾ, ਮੈਂ ਉਸ ਨਾਲ ਵਿਦੇਸ਼ ਜਾ ਰਹੀ ਹਾਂ, ਜੇ ਤੁਹਾਨੂੰ ਕੋਈ ਇਤਰਾਜ਼ ਹੈ ਤਾਂ ਹੁਣੇ ਦੱਸੋ। ਇਹ ਗੱਲ ਸੁਣ ਕੇ ਗੁਰਵੀਰ ਗੁੱਸਾ ਆ ਜਾਂਦਾ ਹੈ ਅਤੇ ਦੋਨਾਂ ਵਿਚਕਾਰ ਲੜਾਈ ਹੋ ਜਾਂਦੀ ਆ। ਲੜਾਈ ਤੋਂ ਬਾਅਦ ਗੁਰਵੀਰ ਪ੍ਰੀਤ ਦੇ ਘਰ ਫੋਨ ਕਰਕੇ ਉਹਦੀ ਗੱਲ ਬਾਰੇ ਦੱਸਦਾ ਹੈ। ਪ੍ਰੀਤ ਦੇ ਪਿਤਾ ਨੂੰ ਵੀ ਉਹ ਗੱਲ ਚੰਗੀ ਨਹੀਂ ਲੱਗੀ ਤੇ ਉਹ ਸਮਝਾਉਂਦੇ ਆ ਕਿ ਪੁੱਤ, ਤੂੰ ਗਲਤ ਕਰ ਰਹੀ ਆ। ਪ੍ਰੀਤ ਆਪਣੇ ਪਿਤਾ ਦੀ ਗੱਲ ਸੁਣ ਕੇ ਉਸ 'ਤੇ ਅਮਲ ਨਹੀਂ ਕਰਦੀ। ਰਾਤ ਨੂੰ ਦੋਨੋਂ ਜਣੇ ਸੌਂ ਗਏ। ਸਵੇਰੇ ਉੱਠ ਕੇ ਗੁਰਵੀਰ ਪ੍ਰੀਤ ਨੂੰ ਇੱਧਰ ਉੱਧਰ ਲੱਭਣਾ ਸ਼ੁਰੂ ਕਰ ਦਿੰਦਾ ਹੈ। ਪ੍ਰੀਤ ਅੱਧੀ ਰਾਤ ਨੂੰ ਘਰੋਂ ਚਲੀ ਗਈ। ਉਸਨੇ ਇੱਕ ਚਿੱਠੀ ਲਿਖ ਕੇ ਮੇਜ਼ 'ਤੇ ਰੱਖ ਦਿੱਤੀ ਸੀ ਕਿ ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਮੈਂ ਬੌਸ ਨਾਲ ਵਿਦੇਸ਼ ਘੁੰਮਣ ਜਾ ਰਹੀ ਹਾਂ। ਅੱਜ ਤੋਂ ਬਾਅਦ ਸਾਡਾ ਇੱਕ ਦੂਜੇ ਨਾਲ ਕੋਈ ਰਿਸ਼ਤਾ ਨਹੀਂ। ਤੂੰ ਮੇਰੇ ਪਿਆਰ ਦੀ ਕਦਰ ਨਹੀਂ ਕੀਤੀ, ਇਸ ਲਈ ਮੈਂ ਜਾ ਰਹੀ ਹਾਂ। ਇਸ ਚਿੱਠੀ ਨੂੰ ਪੜ੍ਹਨ ਤੋਂ ਬਾਅਦ ਗੁਰਵੀਰ ਪੂਰੀ ਤਰ੍ਹਾਂ ਟੁੱਟ ਜਾਂਦਾ ਅਤੇ ਉਹ ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲ ਲੈਂਦਾ ਅਤੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਦਾ ਹੈ। ਪ੍ਰੀਤ ਦੇ ਪਰਿਵਾਰ ਵਾਲੇ ਜਦੋਂ ਪ੍ਰੀਤ ਨੂੰ ਫੋਨ ਕਾਲ ਕਰਦੇ ਆ ਤਾਂ ਉਸਦਾ ਫੋਨ ਨਹੀਂ ਲੱਗਦਾ। ਪਰਿਵਾਰਕ ਮੈਂਬਰ ਥੋੜ੍ਹੇ ਚਿੰਤਤ ਹੁੰਦੇ ਆ, ਪਰ ਉਹ ਉਸ ਦੀ ਭਾਲ ਨਹੀਂ ਕਰਦੇ। ਗੁਰਵੀਰ ਵੀ ਉਹਨੂੰ ਭੁੱਲ ਕੇ ਆਪਣੇ ਕੰਮ ਵਿੱਚ ਰੁੱਝ ਜਾਂਦਾ ਹੈ। ਉਹ ਇਸ ਕੰਪਨੀ ਨੂੰ ਛੱਡ ਕੇ ਆਪਣਾ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰ ਦਿੰਦਾ। ਹੁਣ ਲਗਭਗ 2 ਸਾਲ ਬੀਤ ਚੁੱਕੇ ਸਨ। 2 ਸਾਲਾਂ ਵਿੱਚ ਉਹ ਇੰਨੇ ਪੈਸੇ ਕਮਾ ਲੈਂਦਾ ਕਿ ਜੇ ਉਹ ਚਾਹੇ ਤਾਂ ਵਿਦੇਸ਼ ਯਾਤਰਾ ਕਰ ਸਕਦਾ ਸੀ, ਪਰ ਉਸਨੇ ਵਿਦੇਸ਼ ਜਾਣ ਨੂੰ ਤਰਜੀਹ ਨਹੀਂ ਦਿੱਤੀ। ਉਹ ਆਪਣੇ ਮਾਪਿਆਂ ਦੀ ਸੇਵਾ ਕਰਦਾ ਅਤੇ ਆਪਣੇ ਮੰਮੀ ਪਾਪਾ ਨਾਲ ਰਹਿਣ ਲੱਗਦਾ।
ਇੱਕ ਦਿਨ ਜਦੋਂ ਉਹ ਬਾਲਕੋਨੀ ਵਿੱਚ ਖੜ੍ਹਾ ਸੀ ਤਾਂ ਉਸਦਾ ਗੁਆਂਢੀ, ਜੋ ਕਿ ਨਵੀਂ ਕਾਰ ਲੈ ਕੇ ਆਇਆ ਸੀ, ਉਸਦਾ ਪਿਤਾ ਕਾਰ ਵੱਲ ਵੇਖਦਾ ਤੇ ਕਹਿੰਦਾ, "ਕਿੰਨੀ ਸੋਹਣੀ ਕਾਰ ਆ।" ਇਹ ਸੁਣ ਕੇ ਗੁਰਵੀਰ ਹੱਸਣ ਲੱਗਦਾ ਤੇ ਕਹਿੰਦਾ, "ਹਾਂ ਪਾਪਾ, ਕੀ ਤੁਹਾਨੂੰ ਇਹ ਕਾਰ ਪਸੰਦ ਆ? ਜੇ ਚਾਹੋ ਤਾਂ ਆਪਾਂ ਵੀ ਇਹ ਕਾਰ ਖਰੀਦ ਸਕਦੇ ਹਾਂ।" ਪਰ ਉਸਦਾ ਪਾਪਾ ਕਹਿੰਦਾ, "ਬੇਟਾ, ਮੈਨੂੰ ਇਹ ਨਹੀਂ ਚਾਹੀਦੀ, ਮੈਂ ਇਸੇ ਤਰ੍ਹਾਂ ਹੀ ਠੀਕ ਹਾਂ।" ਇੰਨਾ ਕਹਿ ਕੇ ਉਸਦੇ ਪਾਪਾ ਉੱਥੋਂ ਚਲੇ ਜਾਂਦੇ ਨੇ। ਪਰ ਪੁੱਤਰ ਨੇ ਆਪਣੇ ਪਿਤਾ ਦਾ ਮਨ ਪੜ੍ਹ ਲਿਆ ਸੀ। ਗੁਰਵੀਰ ਇੱਕ ਵਧੀਆ ਕਾਰ ਖਰੀਦ ਲੈਂਦਾ। ਘਰ ਦੇ ਵਿੱਚ ਉਹਦਾ ਦੁਬਾਰਾ ਵਿਆਹ ਕਰਵਾਉਣ ਲਈ ਗੱਲਾਂ ਹੁੰਦੀਆਂ ਨੇ, ਪਰ ਗੁਰਵੀਰ ਵਿਆਹ ਕਰਵਾਉਣ ਤੋਂ ਮਨ੍ਹਾ ਕਰ ਦਿੰਦਾ ਤੇ ਕਹਿੰਦਾ, "ਮੈਂ ਦੁਬਾਰਾ ਵਿਆਹ ਨਹੀਂ ਕਰਾਂਗਾ, ਕਿਉਂਕਿ ਅਜੇ ਮੇਰਾ ਤਲਾਕ ਨਹੀਂ ਹੋਇਆ। ਜੇ ਪ੍ਰੀਤ ਮੈਨੂੰ ਤਲਾਕ ਦਿੰਦੀ ਹੈ ਤਾਂ ਹੀ ਮੇਰਾ ਦੂਜਾ ਵਿਆਹ ਹੋ ਸਕੇਗਾ। ਜੇ ਮੈਂ ਦੁਬਾਰਾ ਵਿਆਹ ਕਰਵਾ ਲਿਆ ਤੇ ਉਹ ਵਾਪਸ ਆ ਗਈ ਤਾਂ ਮੈਂ ਸਰਕਾਰੀ ਚੱਕਰਾਂ ਵਿੱਚ ਫਸ ਜਾਵਾਂਗਾ ਅਤੇ ਮੈਂ ਇਹ ਬਿਲਕੁਲ ਨਹੀਂ ਚਾਹੁੰਦਾ।" ਇਹ ਕਹਿ ਕੇ ਗੁਰਵੀਰ ਥੋੜ੍ਹਾ ਉਦਾਸ ਹੋ ਜਾਂਦਾ ਹੈ। ਉਸਦੇ ਪਾਪਾ ਆਪਣੇ ਪੁੱਤਰ ਦਾ ਚਿਹਰਾ ਪੜ੍ਹ ਲੈਂਦੇ ਆ ਅਤੇ ਗੱਲ ਬਦਲ ਦਿੰਦੇ ਨੇ। ਉਹ ਕਹਿੰਦੇ ਆ, "ਬੇਟੇ, ਨਵੀਂ ਕਾਰ ਆ ਗਈ ਆ, ਪਰ ਕੀ ਆਪਾਂ ਗੁਰੂ ਘਰ ਨਹੀਂ ਜਾਣਾ?" ਤਾਂ ਉਹ ਕਹਿੰਦਾ, "ਹਾਂ ਪਾਪਾ ਜੀ, ਇਹ ਗੱਲ ਤਾਂ ਮੈਂ ਭੁੱਲ ਹੀ ਗਿਆ।" ਗੁਰਵੀਰ ਆਪਣੇ ਪਾਪਾ ਨੂੰ ਕਹਿੰਦਾ ਕਿ ਆਪਾਂ ਕੱਲ੍ਹ ਨੂੰ ਹੀ ਹਰਿਮੰਦਰ ਸਾਹਿਬ ਜਾ ਕੇ ਆਵਾਂਗੇ। ਹਰਿਮੰਦਰ ਸਾਹਿਬ ਉਹਨਾਂ ਦੇ ਪਿੰਡ ਤੋਂ ਕਾਫੀ ਦੂਰ ਸੀ। ਉਹ ਅਗਲੇ ਦਿਨ ਸਵੇਰੇ ਜਾਂਦੇ ਆ ਅਤੇ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਦੇ ਆ। ਮੱਥਾ ਟੇਕਣ ਤੋਂ ਬਾਅਦ ਉਹ ਉੱਥੇ ਬੈਠੇ ਮੰਗਤਿਆਂ ਨੂੰ ਮਠਿਆਈਆਂ ਵੰਡਣ ਲੱਗ ਜਾਂਦੇ ਆ। ਅਚਾਨਕ ਉਸ ਦੀ ਨਜ਼ਰ ਇੱਕ ਔਰਤ ਵੱਲ ਜਾਂਦੀ ਆ, ਜੋ ਕਿ ਉਹਨਾਂ ਭਿਖਾਰੀਆਂ ਦੇ ਵਿੱਚ ਹੀ ਬੈਠੀ ਸੀ। ਜਿਵੇਂ ਹੀ ਗੁਰਵੀਰ ਨੇ ਉਸ ਔਰਤ ਨੂੰ ਵੇਖਿਆ ਤਾਂ ਉਹ ਵੇਖਦਾ ਹੀ ਰਹਿ ਗਿਆ, ਕਿਉਂਕਿ ਸਾਹਮਣੇ ਜੋ ਔਰਤ ਭੀਖ ਮੰਗ ਰਹੀ ਸੀ ਉਹ ਕੋਈ ਹੋਰ ਨਹੀਂ ਸਗੋਂ ਪ੍ਰੀਤ ਸੀ, ਜਿਸ ਨੇ ਉਸਨੂੰ ਵਿਦੇਸ਼ ਜਾਣ ਲਈ ਛੱਡ ਦਿੱਤਾ ਸੀ। ਗੁਰਵੀਰ ਉਸਨੂੰ ਕਹਿੰਦਾ ਕਿ ਪ੍ਰੀਤ, ਤੁਸੀਂ ਇੱਥੇ ਕੀ ਕਰ ਰਹੇ ਹੋ? ਪਰ ਪ੍ਰੀਤ ਉਸਨੂੰ ਪਛਾਣ ਨਹੀਂ ਰਹੀ ਸੀ ਅਤੇ ਉਹ ਚੁੱਪ ਬੈਠੀ ਸੀ। ਫਿਰ ਉਹਦੇ ਕੋਲ ਬੈਠੇ ਭਿਖਾਰੀ ਨੇ ਕਿਹਾ, "ਭਾਈ, ਇਹ ਤਾਂ ਪਾਗਲ ਆ।" ਹੁਣ ਗੁਰਵੀਰ ਨੂੰ ਪੂਰਾ ਯਕੀਨ ਆ ਗਿਆ ਸੀ ਕਿ ਇਹ ਪ੍ਰੀਤ ਹੀ ਆ। ਉਹ ਨਾਲ ਬੈਠੇ ਭਿਖਾਰੀ ਤੋਂ ਪੁੱਛਦਾ ਕਿ ਇਹ ਕਿਸ ਨਾਲ ਰਹਿੰਦੀ ਆ? ਤਾਂ ਭਿਖਾਰੀ ਦੱਸਦਾ ਕਿ ਇਸੇ ਤਰ੍ਹਾਂ ਗੁਰਦੁਆਰੇ ਦੇ ਬਾਹਰ ਬੈਠੀ ਰਹਿੰਦੀ ਆ, ਜੇ ਖਾਣ ਲਈ ਕੁਝ ਮਿਲ ਜਾਂਦਾ ਤਾਂ ਖਾ ਲੈਂਦੀ ਆ, ਜਿੱਥੇ ਵੀ ਇਸ ਨੂੰ ਕੋਈ ਥਾਂ ਮਿਲਦੀ ਆ ਤਾਂ ਉੱਥੇ ਸੌਂ ਜਾਂਦੀ ਆ। ਹੁਣ ਗੁਰਵੀਰ ਪ੍ਰੀਤ ਨੂੰ ਚੁੱਪਚਾਪ ਆਪਣੀ ਕਾਰ ਵਿੱਚ ਬਿਠਾਉਂਦਾ ਅਤੇ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੰਦਾ। ਡਾਕਟਰ ਉਸ ਦਾ ਚੈੱਕਅਪ ਕਰਦੇ ਆ ਤੇ ਜਾਂਚ ਤੋਂ ਬਾਅਦ ਦੱਸਦੇ ਆ ਕਿ ਉਸ ਨੂੰ ਕੋਈ ਡੂੰਘਾ ਸਦਮਾ ਲੱਗਿਆ ਹੈ, ਜਿਸ ਕਾਰਨ ਇਸ ਦੀ ਯਾਦਦਾਸ਼ਤ ਖਤਮ ਹੋ ਗਈ ਆ। ਗੁਰਵੀਰ ਉਹਨਾਂ ਨੂੰ ਪੁੱਛਦਾ ਕਿ ਕੀ ਇਹਦੀ ਯਾਦਦਾਸ਼ਤ ਵਾਪਸ ਆ ਸਕਦੀ ਆ? ਤਾਂ ਡਾਕਟਰ ਕਹਿੰਦਾ, ਦਵਾਈਆਂ ਨਾਲ ਹੋ ਸਕਦਾ ਉਹਦੀ ਯਾਦਦਾਸ਼ਤ ਵਾਪਸ ਆ ਜਾਵੇ।
ਗੁਰਵੀਰ ਡਾਕਟਰ ਨੂੰ ਪ੍ਰੀਤ ਦਾ ਇਲਾਜ ਕਰਨ ਲਈ ਕਹਿੰਦਾ ਤੇ ਕਹਿੰਦਾ ਕਿ ਜਿੰਨਾ ਵੀ ਖਰਚਾ ਆਵੇਗਾ, ਉਹ ਸਾਰਾ ਮੈਂ ਕਰਾਂਗਾ। ਡਾਕਟਰ ਉਸ ਨੂੰ ਦੱਸਦੇ ਨੇ ਕਿ ਇਸ ਨੂੰ ਲੰਬਾ ਸਮਾਂ ਇਲਾਜ ਦੀ ਜ਼ਰੂਰਤ ਹੈ। ਇਹ ਨਹੀਂ ਪਤਾ ਕਿ ਇਸ ਦੀ ਯਾਦਾਸ਼ਤ ਅੱਜ ਵਾਪਸ ਆ ਜਾਵੇ, ਹੋ ਸਕਦਾ ਇੱਕ ਸਾਲ ਲੱਗ ਜਾਵੇ ਜਾਂ 6 ਮਹੀਨੇ ਲੱਗ ਜਾਣ। ਤਾਂ ਗੁਰਵੀਰ ਕਹਿੰਦਾ ਹੈ ਕਿ ਤੁਸੀਂ ਇਸ ਦਾ ਇਲਾਜ ਸ਼ੁਰੂ ਕਰੋ, ਮੈਂ ਸਮੇਂ-ਸਮੇਂ 'ਤੇ ਆ ਕੇ ਪੈਸੇ ਜਮ੍ਹਾਂ ਕਰਵਾ ਜਾਇਆ ਕਰਾਂਗਾ ਅਤੇ ਇਸ ਨੂੰ ਮਿਲ ਵੀ ਜਾਇਆ ਕਰਾਂਗਾ। ਇੱਕ ਸਾਲ ਤੱਕ ਪ੍ਰੀਤ ਦਾ ਉਸ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਹੈ। ਜਦੋਂ ਵੀ ਗੁਰਵੀਰ ਪੈਸੇ ਜਮ੍ਹਾਂ ਕਰਵਾਉਣ ਆਉਂਦਾ ਤਾਂ ਉਹ ਪ੍ਰੀਤ ਦੀ ਹਾਲਤ ਵੇਖ ਕੇ ਜਾਂਦਾ। ਪ੍ਰੀਤ ਦੀ ਹਾਲਤ ਦਿਨ ਬ ਦਿਨ ਸੁਧਰ ਰਹੀ ਸੀ। ਫਿਰ ਇੱਕ ਦਿਨ ਡਾਕਟਰ ਗੁਰਵੀਰ ਨੂੰ ਫੋਨ ਕਰਦੇ ਆ ਤੇ ਦੱਸਦੇ ਆ ਕਿ ਤੁਹਾਡੇ ਮਰੀਜ਼ ਦੀ ਯਾਦਾਸ਼ਤ ਵਾਪਸ ਆ ਗਈ ਹੈ, ਤੁਸੀਂ ਉਸ ਨੂੰ ਆ ਕੇ ਮਿਲ ਸਕਦੇ ਹੋ। ਗੁਰਵੀਰ ਹਸਪਤਾਲ ਜਾਂਦਾ ਹੈ ਅਤੇ ਉਹ ਪ੍ਰੀਤ ਨੂੰ ਵੇਖਦਾ ਹੈ ਤੇ ਪ੍ਰੀਤ ਵੀ ਜਦੋਂ ਗੁਰਵੀਰ ਨੂੰ ਵੇਖਦੀ ਆ ਤਾਂ ਉੱਚੀ ਉੱਚੀ ਰੋਣ ਲੱਗ ਪੈਂਦੀ ਆ। ਉਹ ਉਸ ਨੂੰ ਚੁੱਪ ਕਰਾਉਂਦਾ ਅਤੇ ਕਾਰ ਵਿੱਚ ਬਿਠਾ ਕੇ ਆਪਣੇ ਘਰ ਲੈ ਆਉਂਦਾ ਹੈ। ਜਿਵੇਂ ਹੀ ਉਸਦੇ ਮੰਮੀ ਪਾਪਾ ਵੇਖਦੇ ਨੇ ਕਿ ਪ੍ਰੀਤ ਵਾਪਸ ਮੁੜ ਆਈ ਹੈ ਤਾਂ ਉਹ ਬਹੁਤ ਹੈਰਾਨ ਹੁੰਦੇ ਨੇ ਤੇ ਕਹਿੰਦੇ ਨੇ ਕਿ ਪੁੱਤ, ਤੂੰ ਇਸ ਨੂੰ ਵਾਪਸ ਕਿਉਂ ਲੈ ਕੇ ਆਇਆ? ਪਰ ਉਹ ਆਪਣੇ ਮੰਮੀ ਪਾਪਾ ਨੂੰ ਪ੍ਰੀਤ ਬਾਰੇ ਦੱਸਦਾ ਤੇ ਕਹਿੰਦਾ ਕਿ ਮਾਂ, ਇਸ ਦੀ ਯਾਦਾਸ਼ਤ ਗੁਆਚ ਚੁੱਕੀ ਸੀ ਅਤੇ ਭਿਖਾਰੀਆਂ ਵਿੱਚ ਬੈਠ ਕੇ ਗੁਰਦੁਆਰੇ ਵਿੱਚ ਭੀਖ ਮੰਗ ਰਹੀ ਸੀ। ਉਸ ਦੇ ਮਾਪਿਆਂ ਨੂੰ ਵੀ ਉਸ 'ਤੇ ਤਰਸ ਆ ਜਾਂਦਾ ਹੈ ਅਤੇ ਉਹ ਆਪਣੀ ਨੂੰਹ ਨੂੰ ਆਪਣੇ ਘਰ ਵਿੱਚ ਰੱਖ ਲੈਂਦੇ ਨੇ। ਗੁਰਵੀਰ ਦੇ ਮਾਤਾ ਪਿਤਾ ਪ੍ਰੀਤ ਦੇ ਮੰਮੀ ਪਾਪਾ ਨੂੰ ਫੋਨ ਕਰਕੇ ਉੱਥੇ ਬੁਲਾ ਲੈਂਦੇ ਨੇ। ਉਹ ਉਸ ਤੋਂ ਪੁੱਛਣ ਲੱਗਦੇ ਨੇ ਕਿ ਉਹ ਘਰੋਂ ਕਿਉਂ ਚਲੀ ਗਈ ਸੀ, ਤਾਂ ਪ੍ਰੀਤ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦੀ ਆ ਅਤੇ ਆਪਣੇ ਨਾਲ ਬੀਤੀ ਸਾਰੀ ਕਹਾਣੀ ਦੱਸਦੀ ਆ ਕਿ ਜਦੋਂ ਮੈਂ ਗਈ ਤਾਂ ਮੈਂ ਬੌਸ ਨਾਲ ਸਿਰਫ ਘੁੰਮਣ ਦੇ ਇਰਾਦੇ ਨਾਲ ਗਈ ਸੀ, ਪਰ ਬੌਸ ਮੇਰਾ ਗਲਤ ਫਾਇਦਾ ਚੁੱਕਣਾ ਚਾਹੁੰਦਾ ਸੀ। ਜਿਵੇਂ ਹੀ ਮੈਨੂੰ ਪਤਾ ਲੱਗਾ ਤਾਂ ਮੈਂ ਉੱਥੋਂ ਭੱਜ ਆਈ। ਭੱਜਣ ਤੋਂ ਬਾਅਦ ਮੈਨੂੰ ਕੁਝ ਵੀ ਯਾਦ ਨਹੀਂ ਆ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਹਸਪਤਾਲ ਵਿੱਚ ਸੀ। ਇਹ ਸੁਣ ਕੇ ਗੁਰਵੀਰ ਸਮਝ ਗਿਆ ਸੀ ਕਿ ਉਸ ਨਾਲ ਕੀ ਹੋਇਆ ਹੈ। ਉਹ ਉਸ ਨੂੰ ਮਾਫ ਕਰ ਦਿੰਦਾ ਹੈ ਅਤੇ ਪੂਰੇ ਪਰਿਵਾਰ ਨੂੰ ਕਹਿੰਦਾ ਕਿ ਪਲੀਜ਼ ਇਸ ਨੂੰ ਮਾਫ ਕਰ ਦਿਓ। ਉਹ ਕਹਿੰਦਾ ਹੈ ਕਿ ਉਸ ਨੂੰ ਉਸਦੇ ਕੀਤੇ ਦੀ ਸਜ਼ਾ ਮਿਲ ਗਈ ਆ। ਗੁਰਵੀਰ ਪ੍ਰੀਤ ਨੂੰ ਆਪਣੇ ਕੋਲ ਰੱਖ ਲੈਂਦਾ ਹੈ ਅਤੇ ਦੋਨੋਂ ਪਤੀ ਪਤਨੀ ਦੁਬਾਰਾ ਫੇਰ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਨੇ। ਗੁਰਵੀਰ ਪ੍ਰੀਤ ਨੂੰ ਆਪਣੇ ਨਾਲ ਵਿਦੇਸ਼ ਘੁੰਮਣ ਵੀ ਲੈ ਕੇ ਜਾਂਦਾ ਹੈ। ਉਹ ਵਾਰ-ਵਾਰ ਗੁਰਵੀਰ ਤੋਂ ਮਾਫੀ ਮੰਗਦੀ ਆ ਅਤੇ ਗੁਰਵੀਰ ਉਸ ਨੂੰ ਕਹਿੰਦਾ ਹੈ ਕਿ ਜੋ ਕੁਝ ਵੀ ਹੋਇਆ ਉਸ ਨੂੰ ਭੁੱਲ ਜਾ ਅਤੇ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਸੋਚ। ਇੱਕ ਸਾਲ ਬਾਅਦ ਪ੍ਰੀਤ ਇੱਕ ਬੱਚੇ ਨੂੰ ਜਨਮ ਦਿੰਦੀ ਆ ਅਤੇ ਬੱਚੇ ਦੇ ਹੋਣ ਤੋਂ ਬਾਅਦ ਪਤੀ ਪਤਨੀ ਦੋਨੋਂ ਬਹੁਤ ਖੁਸ਼ ਹੁੰਦੇ ਨੇ।
ਇਹ ਸੀ ਇੱਕ ਕੁੜੀ ਦੀ ਕਹਾਣੀ ਜੋ ਲਵ ਮੈਰਿਜ ਕਰਵਾ ਕੇ ਵਿਦੇਸ਼ ਜਾਣ ਦੀ ਇੱਛਾ ਲਈ ਆਪਣੇ ਪਤੀ ਨੂੰ ਛੱਡ ਕੇ ਚਲੀ ਗਈ ਸੀ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।